ਆ ਗੱਬਣ ਹੈ, ਕੈ ਰੁਪਈਆਂ ਦੀ ਹੈ? ਹੈਂ? ਕੈ ਰੁਪਈਆਂ ਦੀ ਹੈ? ਕਿੰਨੀ?
16,500।
16.5 ਮੰਗਿਆ ਕਹਿੰਦਾ ਭਾਈ ਤੇਥੋਂ।
ਨਹੀਂ, 14,000।
ਲੋਟ ਹੈ, ਵਧੀਆ ਨਵੀਂ ਪੱਠ ਹੈ।
ਕਿੰਨੀ ਆ ਦੰਦੀ?
ਦੰਦੀ ਤਾਂ ਪੂਰੀ ਜਵਾਨ ਹੈ।
ਯਾਰ ਬੰਦ।
ਉਹ ਮੇਰੇ ਕਿ ਨਹੀਂ ਕਰ ਰਿਹਾ, ਤੇਰੇ ਕਿ ਨਹੀਂ ਗੱਲ ਕਰ ਰਿਹਾ।
ਤਾਂ ਬੰਦ ਕਰ ਦੇ।
ਉਹ ਸਾਡਾ ਤਾਂ ਕੰਮ ਹੈ ਹੁਣ। ਕਿਉਂ ਜੀ? ਹੈਂ?
ਚਲੋ ਤੇਰੀ ਗੁਰੂ ਹੀ ਬਣ
ਹਾਂ, ਸਾਈ ਤਾਂ ਕੱਢ ਫਿਰ ਮੈਨੂੰ।
ਜਾ ਕੋਲੇ ਜਾ ਰਾਜੂ ਏ।
ਉਹ ਕਿਹੜੇ ਦੀ ਆ ਮੁੰਡਿਓ?
ਐਸੀ
ਅੱਛਾ, ਇਹ ਮੁੰਡੇ ਦੀ ਹੈ। ਤੇਰੇ ਪਸੰਦ ਵੀ ਹੈ।
ਹਾਂ ਹਾਂ ਹਾਂ।
ਉਹ ਲੈ ਭਾਈ, ਇਹ ਤਾਂ 9000 ਦਿੰਦਾ ਹੈ।
ਠੀਕ ਹੈ ਜੀ।
ਹੈਂ? ਫਿਰ ਹੋਰ ਦੇਣੀ ਕਿੰਨੇ ਦੀ ਹੈ? ਦੱਸ ਖੁੱਲ ਕੇ, ਖੁੱਲ ਕੇ, ਖੁੱਲ ਕੇ, ਖੁੱਲ ਕੇ।
ਕੀ ਦੱਸੀਏ ਪੱਕੇ ਪੈਸੇ ਲਾ ਦੇ।
ਓਏ ਇੱਧਰ ਕਿੱਥੇ ਮੇਰੇ ਨੂੰ ਤਕੜਾ ਹੋ ਜਾ ਬੁੜੇ ਨੂੰ। ਇੱਥੇ ਖੜ ਕੇ ਜੱਚ ਕੇ ਮੜ ਜਾ, ਵੀਡੀਓ ਬਣਦੀ ਹੈ ਤੇਰੀ। ਤੂੰ ਪਿਛਾਂਹ ਹੋਇਆ।
ਇਹ 9000 ਲੈ, ਮੈਂ ਕਹਿੰਦਾ 100 ਘੱਟ ਦੇ ਦੋ ਫਿਰ, ਐਂ ਕਹਿੰਦੇ ਚਲ।
ਕਿੰਨੇ ਦੀ ਦੇਣੀ ਆ? ਬਸ ਗੱਲਾਂ ਮੇਰੀ ਤਾਂ ਹੱਸਣ ਦੀ ਆਦਤ ਤੈਨੂੰ ਪਤਾ ਹੈ।
ਤੁਸੀਂ ਦੱਸਣਾ ਵਾ ਕੁਛ।
ਦੱਸ ਦੱਸ, ਕੈ ਰੁਪਈਆਂ ਦੀ ਹੈ?
ਜਿੰਨੇ ਦੀ ਹੈਗੀ ਆ ਬੱਕਰੀ ਲੈ ਜਾਓ ਆਪ।
ਸਹੀ ਜੀ ਦੱਸ ਦੇ।
ਤੁਸੀਂ ਦੱਸਣਾ ਰਾਜੂ ਸਹੀ ਜਿੰਨੇ ਜਿੰਨਾ।
ਬਹੁਤੀਆਂ ਗੱਲਾਂ ਨਾ ਕਰ, ਜੇ ਇੰਨੇ ਰੁਪਈਏ ਹੁੰਦੇ ਨਾ, ਬੱਕਰੀ ਗਾਂ ਵਰਗੀ ਲੈਂਦਾ ਬੰਦਾ ਗਰੀਬ। ਇਹ ਵੀ ਇੱਕ ਵਿਚਾਰਾ ਸਾਡੀ ਵੀਡੀਓ ਦੇਖ ਦੇਖ ਕੇ ਇਸ਼ਕ ਕੱਢਿਆ ਆ।
ਗਰੀਬ ਤਾਂ ਕਾਹਨੂੰ, ਹਾਂ ਸਭ ਕੁਛ ਆ ਕੋਲੇ।
ਉਹ ਛੱਡ ਪਰਾਂ, ਬੱਕਰੀ ਵੇਚਤੀ ਤੇਰੀ ਪੂਰੀ 12 ਦੀ।
ਨਹੀਂ ਯਾਰ ਰਾਜੂ।
ਉਹ ਪੱਕੇ ਹੀ ਲਾਏ,
ਚੁੱਪ ਕਰ ਜਾ।
ਨਹੀਂ ਤੈਨੂੰ ਵੀ ਪਤਾ।
ਇਹ ਜਿੱਥੇ ਮੈਨੂੰ ਇਹਨੇ ਕਿਹਾ ਸੀ
ਨਹੀਂ, ਉਹ ਤਾਂ ਤੇਰੀ ਗੱਲ ਠੀਕ ਆ। ਨਹੀਂ, 12 ਦੀ ਨਹੀਂ।
ਪੱਕੇ ਹੀ ਲਾਏ।
12.5 ਦੀ ਮੇਰੇ ਵਾਲੇ ਉੱਤੇ ਪਤਾ ਹੀ ਆ, ਡਰਨਾ
ਉਹ ਨਹੀਂ ਨਹੀਂ, ਬੱਕਰੀ ਲੈਣੀ ਆ 15,000 ਦੀ ਦੇਣੀ।
ਜਾਂ ਪੂਰੀ 13 ਦੀ ਦੇ, ਫੜ ਓਏ।
ਉਹ ਨਹੀਂ ਰਾਜੂ, 15 ਦੀ 15।
ਓਏ ਬਸ ਭਾਜੂ ਨਾਟੀ, ਕਿਉਂ ਫੜ ਬਈ।
ਲਿਆ।
ਸਮਝਿਆ ਕਰੋ ਗੱਲ ਨੂੰ, ਐਡਾ ਦਮ ਵਾਲਾ ਨਹੀਂ ਹੈਗਾ।
ਨਹੀਂ, ਦਮ ਵਾਲਾ ਹੈਗਾ ਬੱਕਰੀ ਫਿਰ ਆਪਣਾ।
ਓਏ ਛੱਡ ਪਰਾਂ, ਸਾਨੂੰ ਪਤਾ ਹੁੰਦਾ ਗਾਹਕ ਦਾ। ਹੈਂ
ਰੱਸੀ ਦੇ ਦੇ।
ਯਾਰ ਕੀ ਕਰਾਂ, ਅੜ ਗਿਆ।
ਰਹਿਣ ਦੇ ਫਿਰ, ਰਹਿਣ ਦੇ।
ਹੈਂ?
ਪੱਕੇ ਹੀ ਲਾਏ।
ਉਹ ਤੂੰ ਸਾਈ ਇਹਨੂੰ ਕਾਹਨੂੰ ਦਿੰਦਾ ਯਾਰ, ਮੈਨੂੰ ਦੇ ਮੇਰੀ ਸਾਈ।
ਨਹੀਂ, ਦੱਸ, ਇਹ ਤੋਂ ਵੱਧ ਨਹੀਂ ਲਾਉਣੇ। ਨਹੀਂ ਵੀਰੇ, ਜਾਇਜ਼ ਹੀ ਲਾਏ ਨੇ, ਤੈਨੂੰ ਵੀ ਪਤਾ ਹੀ ਆ, ਕੱਦ ਦੇਖ ਲੈ।
ਗੱਬਣ ਵੀ ਆ ਪੱਠ।
ਬਸ ਫਿਰ ਉਹੀ ਪੈਸੇ ਵੀ ਆਪਾਂ ਪੱਕਾ ਮੁੱਲ ਹੀ ਲਾਇਆ, ਮੁੱਲ ਵੀ ਆਪਾਂ ਕਿਹੜਾ ਕੱਚਾ ਲਾਤਾ।
ਅੱਛਾ।
ਚੱਲ 100 ਹੋਰ ਪਾ ਦਾਂ, ਜਾਂ 100 ਹੋਰ ਪਾਤਾ ਓਏ, ਚੱਕ।
ਪਾ ਦੇ।
ਓ ਯਾਰ ਇਹਨੂੰ ਘੱਟ ਦੇ ਦੇ ਯਾਰ, ਛੱਡ ਪਰਾਂ, 200 ਘੱਟ ਦੇ ਦੇ ਚੱਕ।
ਹਾਂ।
ਕਿਹਨੂੰ?
ਇਹਨੂੰ ਚੱਕ, ਇਹਨੂੰ ਪੁੱਛਿਆ ਬਸ।
ਚੱਲ 200 ਹੋਰ ਦਿੱਤਾ ਤੈਨੂੰ, ਚੱਕ ਫਿਰ। ਹੁਣ ਤਾਂ ਯਾਰ ਕੀ ਆ,
ਉਹ ਨਹੀਂ,
13.5 ਦੀ ਹੋ ਗਈ ਯਾਰ, ਚੱਕ ਯਾਰ, 13.5 ਦੀ ਹੋ ਗਈ ਚੱਕ।
ਛੱਡ।
ਨਹੀਂ ਨਹੀਂ, 13,200 ਦੀ।
ਨਹੀਂ, 200 5 400 ਹੋ ਗਿਆ ਉਹ।
ਨਹੀਂ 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 ਵੀਰੇ,
400 ਲਾਤਾ 13,000।
13.5
ਨਹੀਂ ਨਹੀਂ, ਕੋਈ ਨਾ, ਰਹਿਣ ਦੇ।
13,200।
ਦੀ ਯਾਰ, ਬੜਾ ਮਕਾ ਆਪਣਾ ਹਟ, ਮੈਂ ਕੀ 200 ਨੂੰ ਵੱਧ ਪਾ ਘੱਟ ਹੁੰਦੀ ਆ।
ਨਹੀਂ।
ਛੋਟੇ ਭਾਈ ਦੇ ਦੇ।
ਹੋਰ
ਬਸ 13,300 ਕਰ ਦੇ, ਬਸ ਗੱਲ ਖਤਮ ਯਾਰ।
ਉਹ ਬਾਈ ਯਾਰ 200 ਨਾਲ ਕਿੱਡੀ ਗੱਲ ਆ, ਇੱਦਾਂ ਇੱਧਰ ਨਾ ਕੋਈ ਇੱਧਰ ਨਾ 13.5 ਦੀ ਕਰਤੀ।
ਓ ਚੱਲ ਤੂੰ ਪੂਰੇ ਹੀ ਹੋ ਗਏ 13.5, ਛੱਡ ਫਿਰ।
13.5 ਦੀ ਹੋ ਗਈ ਹੋਰ।
ਦੇ ਪੈਸੇ ਲੱਭ, ਪੱਠ ਸੋਹਣੀ ਐ, ਫੜ ਲਿਆ। ਪੱਠ ਨਹੀਂ ਮਾੜੀ, ਪੱਠ ਬਹੁਤ ਸੋਹਣੀ ਐ, ਸਾਲੀ ਕੁਲੀ ਖੜੀ ਐ।
ਆਪਾਂ ਤਾਂ ਕੰਡੇ ਕੱਢੀ ਜਾਣੇ ਨੇ। ਉਹ ਐਡੀ ਦੂਰੋਂ ਆਇਆ, ਉਹ ਇਹ ਵੀ ਬਾਹਲੀ ਦੂਰੋਂ ਆਇਆ, ਉਧਰੋਂ ਕਿਹੜੇ ਪਾਸਿਓਂ ਪਤਾ ਨਹੀਂ, ਤਫੇ ਤੁਫੇ ਦੇ ਇਲਾਕੇ ਚੋਂ। ਕਿਹੜੇ ਪਿੰਡ ਦਾ ਹੈ? ਧੌਲਾ। ਸਫੀ ਕਮਾਉਣਾ ਜਾਂਦਾ ਹੁੰਦਾ ਮੈਂ ਉੱਥੇ ਭੇਡਾਂ ਭੂਡਾਂ ਖਰੀਦਣ ਉਹ ਫੀਚਰ ਰੇੜਿਆਂ ਚ। ਸਫੀ ਕਮਾਉ ਮਰ ਗਿਆ ਵਿਚਾਰਾ। ਬੰਦਾ ਵਧੀਆ ਸੀ, ਬਹੁਤ ਵਧੀਆ ਬੰਦਾ ਸੀ। ਬੜਕੂ ਦਾ ਬਾਪ ਬੰਦਾ ਵਧੀਆ ਸੀ। ਗਿਣ ਲੈ।